ਤੁਹਾਡੀ ਸਕਿਨ ਨੂੰ ਲੈ ਕੇ ਅਗਰ ਕੋਈ ਪ੍ਰੋਬਲਮ ਚੱਲ ਰਹੀ ਹੈ ਨਾ, ਅਗਰ ਜੋ ਹੈ ਰਿੰਕਲਸ, ਫਾਈਨ ਲਾਈਨਸ ਪਹਿਲਾਂ ਹੀ ਉਮਰ ਤੋਂ ਪਹਿਲਾਂ ਹੀ ਬਣਨੀਆਂ ਸ਼ੁਰੂ ਹੋ ਗਈਆਂ ਨੇ, ਤਾਂ ਤੁਸੀਂ ਇੱਕ ਬਹੁਤ ਵੱਡੀ ਗਲਤੀ ਕਰ ਰਹੇ ਹੋ। ਉਸ ਗਲਤੀ ਬਾਰੇ ਹੀ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਇਸ ਗਲਤੀ ਨੂੰ ਦਰੁਸਤ ਕਿਵੇਂ ਕਰਨਾ ਹੈ ਤਾਂ ਕਿ ਤੁਹਾਡੇ ਚਿਹਰੇ ਤੇ ਰੌਣਕ ਰਹੇ ਔਰ ਤੁਹਾਡੀ ਇਮਿਊਨਿਟੀ ਵੀ ਸਟਰੋਂਗ ਰਹੇ। ਤੇ ਉਸ ਦੇ ਲਈ ਮੇਨ ਜੋ ਸਾਨੂੰ ਵਿਟਾਮਿਨ ਚਾਹੀਦਾ ਹੁੰਦਾ, ਉਹ ਹੈ ਜੀ ਵਿਟਾਮਿਨ ਸੀ। ਵਿਟਾਮਿਨ ਸੀ ਤੁਹਾਨੂੰ ਕਿੱਥੋਂ ਮਿਲਦਾ? ਦੇਖੋ, ਤਾਜ਼ਾ ਹਰੇ ਪੱਤੇਦਾਰ ਸਬਜ਼ੀਆਂ ਹੋਣ, ਉਹਨਾਂ ਤੋਂ ਸਾਨੂੰ ਵਿਟਾਮਿਨ ਸੀ ਅੱਛੀ ਮਾਤਰਾ ਵਿੱਚ ਮਿਲ ਜਾਂਦਾ ਹੈ। ਔਰ ਜੇ ਅਸੀਂ ਗੱਲ ਕਰੀਏ ਸਬਜ਼ੀਆਂ ਨਾਰਮਲ ਅਸੀਂ ਬਣਾ ਰਹੇ ਹਾਂ, ਫਰੂਟਸ ਨੇ, ਉਹਨਾਂ ਤੋਂ ਵਿਟਾਮਿਨ ਸੀ ਮਿਲ ਜਾਂਦਾ। ਪਰ ਕਈ ਵਾਰ ਹੁੰਦਾ ਕੀ ਹੈ ਕਿ ਡੇਲੀ ਕਈਆਂ ਦਾ ਲਾਈਫ ਸਟਾਈਲ, ਰੂਟੀਨ ਇੰਨਾ ਜ਼ਿਆਦਾ ਬਿਜ਼ੀ ਹੁੰਦਾ ਹੈ ਕਿ ਉਹ ਆਪਣੀ ਹੈਲਥ ਤੇ ਫੋਕਸ ਕਰ ਹੀ ਨਹੀਂ ਪਾਉਂਦੇ। ਤਾਂ ਫਿਰ ਤੁਸੀਂ ਕੀ ਕਰਨਾ ਹੈ? ਤੁਸੀਂ ਜ਼ਰੂਰ ਦਿਨ ਦੇ ਵਿੱਚ ਇੱਕ ਵਾਰ ਵਿਟਾਮਿਨ ਸੀ ਦੀ ਗੋਲੀ, ਜੋ ਕਿ ਸਪਲੀਮੈਂਟ ਆਪਾਂ ਜਿਸ ਨੂੰ ਕਹਿੰਦੇ ਆ, ਉਹ ਤੁਸੀਂ ਡੇਲੀ ਇੱਕ ਗੋਲੀ ਜ਼ਰੂਰ, ਜੋ ਬਾਜ਼ਾਰ ਦੇ ਵਿੱਚ ਮਿਲ ਜਾਂਦੀ ਹੈ, ਚੂਸਣ ਵਾਲੀ ਗੋਲੀ ਹੁੰਦੀ ਹੈ ਵਿਟਾਮਿਨ ਸੀ ਦੀ, ਉਹ ਤੁਸੀਂ ਜ਼ਰੂਰ ਖਾਣੀ ਹੈ ਤਾਂ ਕਿ ਐਂਟੀਆਕਸੀਡੈਂਟ ਵਿਟਾਮਿਨ ਸੀ ਹੁੰਦਾ ਸਾਡੀ ਬਾਡੀ ਵਿੱਚ ਕੋਈ ਵੀ ਐਕਸਟਰਾ ਟੌਕਸਿਨਸ ਆਏ ਹੋਏ ਨੇ, ਕੁਝ ਵੀ ਅਸੀਂ ਕਹਿ ਲਈਏ ਕਿ ਜੋ ਜਦੋਂ ਵੀ ਟੌਕਸਿਨਸ ਸਾਡੀ ਬਾਡੀ ਵਿੱਚ ਜ਼ਿਆਦਾ ਹੁੰਦੇ ਆ ਨਾ, ਤਾਂ ਸਾਡੇ ਸਾਰੇ ਜਿਹੜੇ ਇੰਟਰਨਲ ਆਰਗਨਸ ਨੇ ਉਹਨਾਂ ਦੇ ਉੱਪਰ ਵੀ ਉਸਦਾ ਮਾੜਾ ਪ੍ਰਭਾਵ ਪੈਂਦਾ ਹੈ। ਸਕਿਨ ਦੇ ਉੱਪਰ, ਯਾਨੀ ਆਪਣੇ ਚਿਹਰੇ ਤੇ ਵੀ ਤੁਸੀਂ ਦੇਖੋਗੇ ਕਿ ਚਿਹਰਾ ਜਿਹੜਾ ਡਲ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ ਹੈ, ਰੌਣਕ ਚਿਹਰੇ ਤੇ ਲੱਗਦੀ ਨਹੀਂ ਹੈ, ਚਿਹਰੇ ਨੂੰ ਲੈ ਕੇ ਹੋਰ ਵੀ ਥੋੜੀ ਥੋੜੀ ਜੋ ਹੈ ਪ੍ਰੋਬਲਮਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜੇਕਰ ਤੁਸੀਂ ਡੇਲੀ ਵਿਟਾਮਿਨ ਸੀ ਦੀ ਗੋਲੀ ਖਾਣੀ ਸ਼ੁਰੂ ਕਰ ਦੋਗੇ ਨਾ, ਮੈਂ ਉਸ ਥਾਂ ਤੇ ਵਿਟਾਮਿਨ ਸੀ ਦੀ ਗੋਲੀ ਖਾਣ ਬਾਰੇ ਕਹਿ ਰਹੀ ਹਾਂ ਜਿੱਥੇ ਤੁਸੀਂ ਡੇਲੀ ਆਪਣੀ ਡਾਈਟ ਦੇ ਉੱਪਰ ਫੋਕਸ ਨਹੀਂ ਕਰ ਪਾ ਰਹੇ ਹੋ। ਵੈਸੇ ਤਾਂ ਬੈਲੈਂਸ ਡਾਈਟ ਹੋਣੀ ਬਹੁਤ ਜ਼ਰੂਰੀ ਹੈ, ਜਿਸ ਦੇ ਵਿੱਚ ਹਰੇ ਪੱਤੇਦਾਰ ਸਬਜ਼ੀਆਂ ਜਾਂ ਫਰੈਸ਼ ਸਬਜ਼ੀਆਂ ਸਲਾਦ ਦੇ ਰੂਪ ਚ ਚਾਹੇ ਤੁਸੀਂ ਖਾ ਰਹੇ ਹੋ, ਚਾਹੇ ਕਿ ਸਬਜ਼ੀ ਬਣਾ ਕੇ ਖਾ ਰਹੇ ਹੋ, ਘਰ ਦਾ ਖਾਣਾ ਤੁਸੀਂ ਖਾ ਰਹੇ ਹੋ। ਜਦੋਂ ਅਸੀਂ ਘਰ ਦੇ ਖਾਣੇ ਦੀ ਗੱਲ ਕਰਦੇ ਹਾਂ ਨਾ, ਤਾਂ ਉਸ ਦੇ ਵਿੱਚ ਸਾਨੂੰ ਢੇਰ ਸਾਰੇ ਵਿਟਾਮਿਨ ਮਿਨਰਲ ਮਿਲ ਜਾਂਦੇ ਨੇ। ਪਰ ਜਿੱਥੇ ਜਿਨ੍ਹਾਂ ਦਾ ਲਾਈਫ ਸਟਾਈਲ ਇੰਨਾ ਕੁ ਜ਼ਿਆਦਾ ਬਿਜ਼ੀ ਹੈ, ਜੌਬ ਨੂੰ ਲੈ ਕੇ ਟਾਈਮਿੰਗਸ ਇੰਨੀਆਂ ਕੁ ਜ਼ਿਆਦਾ ਸਟ੍ਰਿਕਟ ਚੱਲਦੀਆਂ ਕਿ ਘਰ ਦਾ ਖਾਣਾ ਮੈਨੇਜ ਹੋ ਨਹੀਂ ਪਾਉਂਦਾ, ਕਿਤੋਂ ਜੋ ਹੈ ਕੈਂਟੀਨ ਤੋਂ ਖਾਣਾ ਪੈ ਰਿਹਾ ਹੈ ਜਾਂ ਟਿਫਿਨ ਤੁਸੀਂ ਲਗਾਇਆ ਪਿਆ ਜਾਂ ਉਨੀ ਅੱਛੀ ਕੁਆਲਿਟੀ ਖਾਣੇ ਦੀ ਨਹੀਂ ਮਿਲ ਪਾ ਰਹੀ ਹੈ, ਤਾਂ ਤੁਸੀਂ ਜ਼ਰੂਰ ਜੋ ਹੈ ਆਪਣੀ ਡੇਲੀ ਵਿਟਾਮਿਨ ਸੀ ਦੀ ਗੋਲੀ ਆਪਣੀ ਜ਼ਰੂਰ ਰੱਖੋ ਰੂਟੀਨ ਦੇ ਵਿੱਚ, ਤਾਂ ਕਿ ਤੁਹਾਡੇ ਬਾਡੀ ਵਿੱਚ ਪ੍ਰੋਪਰ ਐਂਟੀਆਕਸੀਡੈਂਟ ਵੀ ਪਹੁੰਚ ਸਕੇ ਔਰ ਜਿੰਨੀ ਵੀ ਫ੍ਰੀ ਰੈਡੀਕਲਸ ਨੇ, ਟੌਕਸਿਨਸ ਨੇ, ਉਹ ਬਾਡੀ 'ਚ ਜੋ ਹੈ ਵਾਸ਼ ਆਊਟ ਹੋ ਸਕਣ। ਔਰ ਵਿਟਾਮਿਨ ਬੀ ਕੰਪਲੈਕਸ ਜਿਹੜਾ ਹੁੰਦਾ ਹੈ, ਬਿਕਾਸੂਲ ਦਾ ਜਿਹੜਾ ਕੈਪਸੂਲ ਹੁੰਦਾ, ਉਹ ਵੀ ਤੁਸੀਂ ਦਿਨ ਵਿੱਚ ਇੱਕ ਵਾਰ ਖਾ ਸਕਦੇ ਹੋ ਜੇਕਰ ਤੁਸੀਂ ਫਰੈਸ਼ ਵੈਜੀਟੇਬਲਸ ਜਾਂ ਫਰੂਟਸ ਦਾ ਇਨਟੇਕ ਨਹੀਂ ਕਰ ਪਾ ਰਹੇ ਹੋ। ਕਿਉਂਕਿ ਜਿਵੇਂ ਹੀ ਸਿਰਫ ਥੋੜੀ ਦੇਰ ਨਹੀਂ, ਜਿਵੇਂ ਹੀ ਹੌਲੀ ਹੌਲੀ ਸਾਡੀ ਆਦਤ ਹੋ ਜਾਂਦੀ ਹੈ, ਅਸੀਂ ਫਰੈਸ਼ ਸਬਜ਼ੀਆਂ, ਫਰੂਟਸ ਜੋ ਹੈ ਨਹੀਂ ਖਾ ਪਾ ਰਹੇ, ਤਾਂ ਬਾਹਰ ਦਾ ਖਾਣਾ ਖਾਣ ਦੀ ਆਦਤ ਪੈ ਜਾਂਦੀ ਹੈ। ਅਸੀਂ ਭੁੱਲ ਜਾਂਦੇ ਹਾਂ ਕਿਤੇ ਨਾ ਕਿਤੇ ਕਿ ਅਸੀਂ ਪੇਟ ਤਾਂ ਭਰ ਰਹੇ ਹਾਂ ਲੇਕਿਨ ਬਾਡੀ ਨੂੰ ਪ੍ਰੋਪਰ ਵਿਟਾਮਿਨ ਔਰ ਮਿਨਰਲ ਨਹੀਂ ਮਿਲ ਰਹੇ। ਉਸ ਦੇ ਨਾਲ ਤੁਹਾਡਾ ਚਿਹਰਾ ਤਾਂ ਸਭ ਤੋਂ ਪਹਿਲਾਂ ਜਦੋਂ ਦੇਖੋ ਕੋਈ ਵੀ ਵੀਕਨੈਸ ਹੁੰਦੀ ਹੈ, ਚਿਹਰਾ ਡਲ ਹੋਣਾ ਸ਼ੁਰੂ ਹੋ ਜਾਂਦਾ ਹੈ, ਬਾਡੀ ਵਿੱਚ ਛੋਟੀ ਛੋਟੀ ਕੰਪਲਿਕੇਸ਼ਨਸ ਵਧਣੀਆਂ ਸ਼ੁਰੂ ਹੋ ਜਾਂਦੀਆਂ, ਥਕਾਵਟ ਹੋਣ ਲੱਗ ਗਈ, ਬਾਡੀ ਵਿੱਚ ਕਿਤੇ ਸੂਈਆਂ ਚੁੱਭਣੀਆਂ ਸ਼ੁਰੂ ਹੋ ਜਾਂਦੀਆਂ ਔਰ ਵੀਕਨੈਸ ਰਹਿਣ ਲੱਗ ਜਾਂਦੀ ਹੈ, ਐਨਰਜੀ ਨਹੀਂ ਰਹਿ ਪਾਉਂਦੀ ਹੈ, ਹਨਾ। ਤੇ ਇਹ ਪ੍ਰੋਬਲਮਸ ਤੋਂ ਤੁਹਾਨੂੰ ਛੁਟਕਾਰਾ ਤਦ ਹੀ ਮਿਲੇਗਾ ਜਦੋਂ ਤੁਹਾਡੀ ਡਾਈਟ ਦੇ ਵਿੱਚ ਵਿਟਾਮਿਨਸ ਔਰ ਮਿਨਰਲਸ ਭਰਪੂਰ ਮਾਤਰਾ ਵਿੱਚ ਹੋਣਗੇ। ਸਪੈਸ਼ਲੀ ਆਪਾਂ ਵਿਟਾਮਿਨ ਸੀ ਦੀ ਗੱਲ ਕਰ ਲਈਏ ਤਾਂ ਐਂਟੀਆਕਸੀਡੈਂਟ ਬਹੁਤ ਅੱਛਾ ਹੈ। ਤੁਹਾਡੀ ਇਮਿਊਨਿਟੀ ਸਟਰੋਂਗ ਬਣਾਏ ਰੱਖਣ ਦੇ ਵਿੱਚ ਵਿਟਾਮਿਨ ਸੀ ਦਾ ਬਹੁਤ ਵੱਡਾ ਹੱਥ ਹੈ। ਔਰ ਅਗਰ ਵਿਟਾਮਿਨ ਸੀ ਤੁਹਾਡੀ ਡਾਈਟ ਵਿੱਚ ਡੇਲੀ, ਕਿਉਂਕਿ ਡੇਲੀ ਦੀ ਰਿਕੁਆਇਰਮੈਂਟ ਹੈ, ਅਸੀਂ ਜੋ ਵੀ ਖਾਣਾ ਹੈ, ਵਿਟਾਮਿਨ ਸੀ ਡੇਲੀ ਜਿੰਨਾ ਸਾਡੀ ਬਾਡੀ ਨੂੰ ਚਾਹੀਦਾ ਹੈ ਬਾਡੀ ਯੂਜ਼ ਕਰਦੀ ਹੈ। ਐਕਸਟਰਾ ਵਿਟਾਮਿਨ ਸੀ ਜਿਹੜਾ ਹੈ ਉਹ ਯੂਰਿਨ ਦੇ ਜ਼ਰੀਏ ਬਾਹਰ ਚਲਾ ਜਾਂਦਾ ਹੈ। ਇਸ ਲਈ ਡੇਲੀ ਦੀ ਡਾਈਟ ਦੇ ਉੱਪਰ ਹੀ ਫੋਕਸ ਕਰਨਾ ਹੈ ਕਿ ਵਿਟਾਮਿਨ ਸੀ ਪ੍ਰੋਪਰ ਮਾਤਰਾ ਵਿੱਚ ਸਾਨੂੰ ਮਿਲ ਰਿਹਾ ਹੈ ਕਿ ਨਹੀਂ ਮਿਲ ਰਿਹਾ। ਔਰ ਦੂਸਰੀ ਗੱਲ ਆ ਜਾਂਦੀ ਹੈ ਕਿ ਜਦੋਂ ਆਪਾਂ ਸਕਿਨ ਦੀ ਗੱਲ ਕਰਦੇ ਹਾਂ, ਜਿਹੜਾ ਸਾਡੇ ਸਕਿਨ ਦੇ ਲਈ ਪ੍ਰੋਟੀਨ ਹੈ ਕੋਲੇਜਨ ਪ੍ਰੋਟੀਨ, ਉਹ ਵਿਟਾਮਿਨ ਸੀ ਦੇ ਨਾਲ ਮਿਲ ਕੇ ਹੀ ਸਾਡੇ ਜੋ ਹੈ is a proper result ਤੁਹਾਡੇ ਫੇਸ ਤੇ ਦਿਖਣ ਨੂੰ ਮਿਲਦਾ ਹੈ। ਸੋ ਕੋਲੇਜਨ ਪ੍ਰੋਟੀਨ ਦੇ ਕਈ ਲੋਕ ਪ੍ਰੋਡਕਟ ਵੀ ਖਾਂਦੇ ਨੇ, ਪਰ ਮੈਂ ਇੱਥੇ ਜ਼ਰੂਰ ਕਹਿਣਾ ਚਾਹਾਂਗੀ, ਅਗਰ ਤੁਸੀਂ ਆਪਣੀ ਡਾਈਟ ਦੇ ਵਿੱਚ ਸਹੀ ਮਾਤਰਾ ਵਿੱਚ ਪ੍ਰੋਟੀਨ ਖਾ ਰਹੇ ਹੋ, ਚਾਹੇ ਦਾਲਾਂ ਦੇ ਜ਼ਰੀਏ ਖਾ ਰਹੇ ਹੋ, ਚਾਹੇ ਚਿਕਨ, ਫਿਸ਼ ਜਾਂ ਐਗ ਦੇ ਜ਼ਰੀਏ ਹੈ ਜਾਂ ਦੁੱਧ ਦੇ ਜ਼ਰੀਏ, ਤਾਂ ਸਾਡੀ ਬਾਡੀ ਖੁਦ ਹੀ ਉਸ ਪ੍ਰੋਟੀਨ ਤੋਂ ਕੋਲੇਜਨ ਪ੍ਰੋਟੀਨ ਬਣਾ ਰਹੀ ਹੁੰਦੀ ਹੈ। ਸਿਰਫ ਗੱਲ ਇਹ ਹੁੰਦੀ ਹੈ ਕਿ ਅਗਰ ਅਸੀਂ ਵਿਟਾਮਿਨ ਮਿਨਰਲ ਆਪਣੀ ਡਾਈਟ ਵਿੱਚ ਪ੍ਰੋਪਰ ਨਹੀਂ ਰੱਖਦੇ ਹਾਂ ਤਾਂ ਉਹ ਬਾਡੀ ਇੰਨਾ ਅੱਛੀ ਤਰ੍ਹਾਂ ਨਾਲ ਬਣਾ ਨਹੀਂ ਪਾਉਂਦੀ ਹੈ, ਜਿਸ ਕਰਕੇ ਸਾਡੇ ਚਿਹਰੇ ਨੂੰ ਲੈ ਕੇ ਜਾਂ ਸਾਡੀ ਇਮਿਊਨਿਟੀ ਨੂੰ ਲੈ ਕੇ ਦਿੱਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਵਿਟਾਮਿਨ ਸੀ ਦੀ ਗੋਲੀ ਅਗਰ ਤੁਸੀਂ ਡੇਲੀ ਖਾਂਦੇ ਹੋ ਔਰ ਪ੍ਰੋਟੀਨ ਤੁਹਾਡੀ ਡਾਈਟ ਵਿੱਚ ਅੱਛਾ ਚੱਲ ਰਿਹਾ ਹੈ ਤਾਂ ਤੁਹਾਡੇ ਚਿਹਰੇ ਤੇ ਰੌਣਕ ਆਉਣ ਹੀ ਵਾਲੀ ਹੈ ਉਸ ਦੇ ਨਾਲ। ਸੋ ਵਿਟਾਮਿਨ ਸੀ ਦਾ ਇਨਟੇਕ ਵੱਲ ਤੁਹਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਤੁਸੀਂ ਜਿਹੜੀਆਂ ਵਾਇਰਲ ਬਿਮਾਰੀਆਂ ਹੁੰਦੀਆਂ ਉਸ ਤੋਂ ਵੀ ਬਚੇ ਰਹੋ, ਚਿਹਰੇ ਤੇ ਰੌਣਕ ਰਹੇ ਔਰ ਬਾਡੀ ਜੋ ਹੈ ਪੂਰੀ ਤਰ੍ਹਾਂ ਕਲੀਨ ਹੋਈ ਰਵੇ ਟੌਕਸਿਨਸ ਤੋਂ ਔਰ ਫ੍ਰੀ ਰੈਡੀਕਲਸ ਤੋਂ। ਸੋ ਤੁਸੀਂ ਅਗਰ ਇਹ ਹੈਬਿਟ ਬਣਾ ਲੋਗੇ ਨਾ, ਤੁਸੀਂ ਆਪਣੀ ਬਾਡੀ ਵਿੱਚ ਅਚਾਨਕ ਬਹੁਤ ਵੱਡਾ ਫਰਕ ਦੇਖਣ ਹੀ ਵਾਲੇ ਹੋ। ਸੋ ਜ਼ਰੂਰ ਇਸ ਆਦਤ ਨੂੰ ਆਪਣੀ ਲਾਈਫ ਦਾ ਹਿੱਸਾ ਬਣਾ ਲਓ। ਤੇ ਵੀਡੀਓ ਅੱਜ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੋਇਆ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।